ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਚੱਲ ਵਿਆਹ ਕਰਵਾਈਏ ਵੇ, ਚੱਲ ਵਿਆਹ ਕਰਵਾਈਏ ਵੇ, ਰਾਂਝਣਾ ਮੈਂ ਕਾਲਾ ਤੂੰ ਗੋਰੀ ਗੋਰੀ ਵੇ। ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਸਾਡੇ ਸੀਐਮ ਦਾ ਵਿਆਹ
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ ਅੱਜ ਦਾ ਦਿਨ ਮੁਬਾਰਕ ਚੜਿਆ, ਰਾਂਝਾ ਸਾਡੇ ਵਿਹੜੇ ਵੜਿਆ, ਹੱਥ ਖੁੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਮੈਂ ਵਰ ਪਾਇਆ ਰਾਂਝਣ ਮਾਹੀ। ਸਾਡੇ ਸੀਐਮ ਦਾ ਵਿਆਹ
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ,
ਸਾਡੇ ਸੀਐਮ ਦਾ ਵਿਆਹ ਸਾਡੇ ਸੀਐਮ ਦਾ ਵਿਆਹ
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ
ਸਾਡੇ ਸੀਐਮ ਦਾ ਵਿਆਹ ਸਾਡੇ ਸੀਐਮ ਦਾ ਵਿਆਹ
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ,
ਸਾਡੇ ਸੀਐਮ ਦਾ ਵਿਆਹ ਸਾਡੇ ਸੀਐਮ ਦਾ ਵਿਆਹ
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ ਅੱਜ ਨਾਭਾ ਸ਼ਹਿਰ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਆ। ਸਾਡੇ ਮੁੱਖ ਮੰਤਰੀ Bhagwant Mann ਸਾਹਿਬ ਦਾ ਅੱਜ ਵਿਆਹ ਹੋਇਆ ਜੀ ਤੇ ਲੱਡੂ ਵੰਡੇ ਜਾ ਰਹੇ ਆ। ਔਰ ਅੱਜ ਸਾਡੇ ਮੈਡਮ ਸਰੋਜ ਰਾਣੀ ਜੀ, ਮੈਡਮ ਡੋਲੀ ਜੀ, ਮੈਡਮ ਜੀ ਜਗਜੀਤ ਕੌਰ ਜਵੰਦਾ, ਸਾਡੀ ਸਾਰੀ ਆਮ ਪਾਰਟੀ ਟੀਮ ਨੇ ਲੰਗਰ ਦੀ ਸ਼ੁਰੂਆਤ ਕੀਤੀ ਹੈ। ਦਸ ਰੁਪਏ ਪਲੇਟ, ਯਾਨੀ ਕਿ ਦਸ ਰੁਪਏ ਪਲੇਟ ਜਿਹੜੀ ਆ ਉਹ ਢਿੱਡ ਭਰ ਕੇ ਰੋਟੀ ਮਿਲੇਗੀ ਜੀ। ਔਰ ਅੱਜ ਤੋਂ ਅਸੀਂ ਇਹ ਸ਼ੁਰੂਆਤ ਕੀਤੀ ਹੈ। ਪ੍ਰਮਾਤਮਾ ਸਭ ਨੂੰ ਅਨਾਜ ਦੇਵੇ, ਢਿੱਡ ਭਰ ਕੇ ਰੋਟੀ ਦੇਵੇ ਔਰ ਇਹ ਲੰਗਰ ਰੋਜ਼ ਲਗਾਤਾਰ ਹੋਏਗਾ ਜੀ। ਇਹਦੇ ਵਿੱਚ ਬਿਨਾਂ ਵਿਘਨ ਪਾਇਆ ਤੋਂ ਰੋਜ਼ ਲੰਗਰ ਜਿਹੜਾ ਗਰੀਬਾਂ ਲਈ ਹੋਏਗਾ। ਦਸ ਰੁਪਏ ਪਲੇਟ ਆ, ਜਿਹੜਾ ਮਰਜ਼ੀ ਆ ਕੇ ਖਾ ਸਕਦਾ। ਸੋ
ਰਾਈਸ ਰਾਈਸ ਵੀ ਪਾਓ, ਇੱਕ ਇੱਕ ਪੂਰੀ ਰੱਖੋ, ਰਾਈਸ ਵੀ ਪਾਓ।
ਸੰਗਤ ਵੱਲੋਂ ਪੂਰਾ ਸਹਿਯੋਗ ਹੈ ਜੀ, ਨਾਭੇ ਦੀ ਸੰਗਤ ਵੱਲੋਂ ਪੂਰਾ ਸਹਿਯੋਗ ਆ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਦੱਸਦਿਆਂ ਹੋ ਰਹੀ ਹੈ ਕਿ ਅੱਜ Bhagwant Mann ਸਾਹਿਬ ਦੇ ਸ਼ੁਭ ਆਨੰਦ ਕਾਰਜ ਮੌਕੇ, ਵਿਆਹ ਦੇ ਮੌਕੇ ਇਹ ਕੰਮ ਜਿਹੜਾ ਅਸੀਂ ਸ਼ੁਰੂਆਤ ਕਰ ਰਹੇ ਹਾਂ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਸਾਡੇ ਸੀਐਮ ਦਾ ਵਿਆਹ
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ
It's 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 an announcement for all the public of Nabha city that we uh, today starting uh, Pet Bhar Khana for rupees ten for all the underprivileged needy people who are not able to get the full food in their homes. And it's a big effort made all together by uh, Dolly Anmol Singh and Missus Saroj Rani. ਤਾਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਕਿਸੇ ਨੂੰ ਵੀ ਖਾਣੇ ਦੀ ਜ਼ਰੂਰਤ ਹੈ, ਉਹ ਲਾਹੌਰਾਂ ਗੇਟ ਮੋਤੀ ਬਾਗ ਸਾਢੇ ਬਾਰਾਂ ਤੋਂ ਢਾਈ ਵਜੇ ਦਸ ਰੁਪਏ ਦੇ ਵਿੱਚ ਪੇਟ ਭਰ ਖਾਣੇ ਖਾ ਸਕਦਾ ਹੈ ਔਰ ਉਹ ਰੋਜ਼ ਆਏ ਔਰ ਆਪਣੇ ਪੇਟ ਦੀ ਅਗਨੀ ਨੂੰ ਬੁਝਾਏ। Thank you.
ਅੱਜ ਸਾਡੇ ਸੀਐਮ Bhagwant Mann ਜੀ ਦੀ ਸ਼ਾਦੀ ਹੋ ਰਹੀ ਹੈ ਜੀ। ਅਸੀਂ ਉਹਨਾਂ ਦੀ ਸ਼ਾਦੀ ਦੀ ਖੁਸ਼ੀ ਦੇ ਵਿੱਚ ਦਸ ਰੁਪਏ ਦੀ ਥਾਲੀ ਸ਼ੁਰੂ ਕੀਤੀ ਹੈ ਜੀ। ਉਸ ਦੇ ਨਾਲ ਨਾਲ ਅਸੀਂ ਇਹ ਖੁਸ਼ੀ ਹੈਗੀ ਜਿਹੜੀ ਜੀ ਬਰਫੀ ਵੰਡ ਕੇ ਡਬਲ ਕਰ ਰਹੇ ਹਾਂਗੇ।
ਸਾਡੇ ਸੀਐਮ ਦਾ ਵਿਆਹ
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ।
ਦੇਖੋ, ਸਾਡੇ ਵਾਰਡ ਨੰਬਰ ਤੇਈ ਦੇ ਵਿੱਚ ਅੱਜ ਬਹੁਤ ਵੱਡਾ ਉਪਰਾਲਾ ਕੀਤਾ ਹੈ, ਜੋ ਅੱਜ ਸਰਦਾਰ ਭਗਵੰਤ ਮਾਨ ਸਿੰਘ ਜੀ ਦਾ ਅੱਜ ਅ, ਵਿਆਹ ਦੇ ਮੌਕੇ ਤੇ ਅੱਜ ਵਾਰਡ ਨੰਬਰ ਤੇਈ ਦੇ ਵਿੱਚ ਦਸ ਰੁਪਏ ਥਾਲੀ ਜੋ ਇੱਥੇ ਉਪਰਾਲਾ ਸ਼ੁਰੂ ਕੀਤਾ ਸਾਡੇ MLA Dev maan ਜੀ ਦਾ ਤੇ ਸਾਡੇ ਅਸ਼ੋਕ ਅਰੋੜਾ ਜੀ, ਜੋ ਸ਼ਹਿਰੀ ਪ੍ਰਧਾਨ ਨੇ ਨਾਭੇ ਦੇ, ਸਾਡੇ ਆਨ ਤੇ ਸ਼ਾਨ ਇਹਨਾਂ ਦੀ, ਤੇ ਇਹਨਾਂ ਦੀ ਹੋਣ ਹੋਣੀ ਦੇ ਵਿੱਚ ਅੱਜ ਜੋ ਇੱਥੇ ਦਸ ਰੁਪਏ ਥਾਲੀ ਸ਼ੁਰੂ ਕੀਤੀ ਹੈ, ਇਹ ਮੇਰੇ ਵਾਰਡ ਦੇ ਵਿੱਚ ਮੇਰੇ ਲਈ ਬਹੁਤ ਵੱਡੀ ਖੁਸ਼ਖਬਰੀ ਆ ਜੋ ਅੱਜ ਇਹ ਪ੍ਰੋਗਰਾਮ ਹੋਇਆ। ਦੇਖੋ, ਮੇਰੇ ਲਵੇ ਤਾਂ ਚੌਵੀ ਘੰਟੇ ਸ- ਸਹਿਯੋਗ ਆ ਜੀ ਸਾਡੇ। ਜਦੋਂ ਵੀ ਮੈਨੂੰ ਕਹਿਣਗੇ, ਮੈਂ ਵਾਰਡ ਦੇ ਨਾਲ ਆ, ਤੇ ਜਿੱਧਰ ਮੈਨੂੰ ਕਹੋਗੇ, ਮੈਂ ਹਰ ਵਕਤ ਚੌਵੀ ਘੰਟੇ ਜੋ ਵੀ ਮੈਨੂੰ ਸਹਿਯੋਗ ਲਾਣਗੇ, ਮੈਂ ਨਾਲ ਆ। ਸਾਡੇ ਅਸ਼ੋਕ ਅਰੋੜਾ ਜੀ ਸ਼ਹਿਰੀ ਪ੍ਰਧਾਨ ਨੇ, ਮੇਰੇ ਨਾਲ ਆ। ਮੇਰਾ ਤਾਂ ਕੱਦ ਇਹਨਾਂ ਨਾਲ ਬਹੁਤ ਵੱਡਾ ਉੱਚਾ।
ਸਾਡੇ ਸੀਐਮ ਦਾ ਵਿਆਹ
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ
ਸਾਡੇ ਤੇਈ ਨੰਬਰ ਵਾਰਡ ਦੇ ਦੀਪਾ ਨਾਗਪਾਲ ਜੀ ਨੇ, ਜਿਨ੍ਹਾਂ ਨੇ ਪਾਰਟੀ ਵਾਸਤੇ ਪਹਿਲਾਂ ਵੀ ਬਹੁਤ ਮਿਹਨਤ ਕੀਤੀ ਹੈ ਔਰ ਅੱਗੇ ਨੂੰ ਵੀ ਮਿਹਨਤ ਕਰਨਗੇ। ਇਹਨਾਂ ਦੇ ਵਾਰਡ ਦੇ ਵਿੱਚ ਬਹੁਤ ਬੜਾ ਉਪਰਾਲਾ ਹੋਇਆ ਔਰ ਸਾਡੇ ਛੋਟੇ ਵੀਰ ਅਮਨਦੀਪ ਲਵਲੀ, ਇਹਨਾਂ ਨੇ ਰਲ ਮਿਲ ਕੇ ਬਹੁਤ ਵਧੀਆ ਕੀਤਾ ਹੈ। ਔਰ Bhagwant Mann ਦਾ ਵਿਆਹ ਚੰਡੀ ਹੋ ਰਿਹਾ, ਚੰਡੀਗੜ੍ਹ ਹੋ ਰਿਹਾ, ਖੁਸ਼ੀ ਨਾਭੇ ਮਨਾਈ ਜਾ ਰਹੀ ਹੈ। ਸਾਡੇ ਵਿਧਾਇਕ ਦੇਵ ਮਾਨ ਨੂੰ ਸਵੇਰ ਦੇ ਲੱਡੂ ਵੰਡੇ ਜਾ ਰਹੇ ਨੇ, ਭੰਗੜੇ ਪੈ ਰਹੇ ਨੇ, ਵੀ ਇੰਨੀ ਖੁਸ਼ੀ ਕਦੇ ਕਿਸੇ ਨੂੰ ਨਹੀਂ ਹੋਈ ਔਰ ਬਹੁਤ ਵਧੀਆ ਹੋ ਰਿਹਾ, ਪੰਜਾਬ ਖੁਸ਼ ਹੈ। ਔਰ ਤੇਈ ਨੰਬਰ ਵਾਰਡ ਦੇ ਵਿੱਚ ਅੱਜ ਪਹਿਲੀ ਵਾਰ ਹੋਇਆ ਵੀ ਇਹਨਾਂ ਨੇ ਐਡਾ ਬੜਾ ਉਪਰਾਲਾ ਕਰਕੇ। ਦੀਪਾ ਨਾਗਪਾਲ ਜੀ ਮੇਰੇ ਲਵੇ ਖੜੇ ਨੇ, ਸਾਡੇ ਬੱਚੇ ਨੇ, ਸਾਡੇ ਬੱਚਿਆਂ ਵਾਂਗੂ ਬਹੁਤ ਇਹ ਪਿਆਰ ਕਰਦੇ ਨੇ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ, ਇਹਨਾਂ ਦੇ ਉਪਰਾਲਾ ਬਹੁਤ ਬੜਾ ਕੰਮ।
ਰੋਜੀ ਨਾਗਪਾਲ।
ਰੋਜੀ ਨਾਗਪਾਲ ਜੀ ਐਮਸੀ ਨੇ, ਇਹਨਾਂ ਦੇ ਮਿਸੀ ਨੇ ਔਰ ਔਰ ਬਹੁਤ ਵਾਰਡ ਪ੍ਰਤੀ ਮਿਹਨਤ ਕਰਦੇ ਨੇ ਔਰ ਅਸੀਂ ਇਹਨਾਂ ਦੇ ਨਾਲ ਖੜੇ ਆ। ਕਿਸੇ ਵੀ ਪਾਸੋਂ ਸਾਡੀ ਪਾਰਟੀ ਕਿਤੇ ਕੋਈ ਕਮੀ ਨਹੀਂ।
ਸਾਡੇ ਸੀਐਮ ਦਾ ਵਿਆਹ
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ।
ਹਾਂ, ਸਾਡੇ ਨਾ ਇੱਥੇ ਸ਼ਹਿਰ 'ਚ ਇਹ ਦੇਖਿਆ ਗਿਆ ਕਿ ਇੱਥੇ ਕੋਈ ਲੰਗਰ ਦਾ ਪ੍ਰਬੰਧ ਹੋਣਾ ਚਾਹੀਦਾ, ਕਿਉਂ ਬਹੁਤ ਗਰੀਬ ਗਰੂਬ ਰਹਿੰਦੇ ਨੇ ਲੋਕ ਇੱਥੇ, ਜਿਹੜੇ ਵਿਚਾਰੇ ਰੋਜ਼ ਦਾ ਆਪਣਾ ਪੱਲਿਓਂ ਖਾਣਾ ਨਹੀਂ ਖਾ ਸਕਦੇ। ਇਹ ਸਾਰੀ ਜਿਹੜੀ ਸੁਸਾਇਟੀ ਹੈ ਮੈਡਮ ਸਰੋਜ ਰਾਣੀ ਦੇ ਤੇ ਦੇਵ ਸਿੰਘ ਦੇਵ ਗੁਰਦੇਵ ਸਿੰਘ ਦੇਵ ਮਾਨ ਐਮਐਲਏ ਸਾਹਿਬ ਦੇ ਅੰਡਰ ਬਣਾਈ ਗਈ ਹੈ, ਤੇ ਜਿਨ੍ਹਾਂ ਦੇ ਡੋਲੀ ਵੀ ਨੇ ਵੀ ਕਿ ਸਾਡੇ ਬਾਕੀ ਸਾਰੇ ਵਾਰਡ ਨੰਬਰ ਦੇ ਨੇ। ਇਹਨਾਂ ਨੇ ਸੋਚਿਆ ਕਿ ਬਾਬਾ ਜਗਪਾਲ ਸਿੰਘ ਨਾ ਆਪਣਾ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਸੁਸਾਇਟੀ ਹੈ, ਪਹਿਲਾਂ ਤੋਂ ਬਹੁਤ ਉਪਰਾਲਾ ਕਰ ਰਹੀ ਹੈ, ਕਿਉਂ ਉਹ ਪੀਜੀਆਈ ਲੰਗਰ ਲੈ ਕੇ ਜਾਂਦੇ ਨੇ ਮਹੀਨੇ ਬਾਅਦ। ਉਹਨਾਂ ਨੇ ਬਹੁਤ ਉਪਰਾਲਾ ਕੀਤਾ, ਉਹਨੂੰ ਦੇਖ ਕੇ ਸਾਡਾ ਵੀ ਮਨ ਕਰਿਆ ਕਿ ਇੱਥੇ ਥੋੜ੍ਹਾ ਸ਼ਹਿਰ 'ਚ ਵੀ ਕੋਈ ਲੰਗਰ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਗਰੀਬ ਗਰੂਬਾ ਪੇਟ ਭਰ ਕੇ ਆਪਣੀ ਰੋਟੀ ਖਾ ਸਕੇ। ਇਹ ਪਾਰਟੀ ਤੋਂ ਉੱਠ ਕੇ ਸਾਰਾ ਉਪਰਾਲਾ ਕੀਤਾ ਗਿਆ, ਕੋਈ ਕਿਸੇ ਪਾਰਟੀ ਨਾਲ ਸੰਬੰਧ ਨਹੀਂ। ਜਿਹਨੇ ਵੀ ਕਿਸੇ ਨੇ ਯੋਗਦਾਨ ਪਾਉਣਾ, ਉਹ ਸਾਡੇ ਤੇ ਸੀਨੀਅਰ ਬੰਦੇ ਨੇ, ਰਸੀਦ ਲੈਣ, ਹਿਸਾਬ ਕਿਤਾਬ ਲੈਣ, ਜੋ ਕੁਛ ਮਰਜ਼ੀ ਲੈਣ, ਉਹ ਇਸ ਵਿੱਚ ਸ਼ਾਮਲ ਹੋ ਸਕਦੇ ਨੇ। ਸਭ ਨੂੰ ਖੁੱਲ੍ਹੀ ਛੁੱਟੀ ਹੈ, ਆਪਣੀਆਂ ਆ ਕੇ ਸੇਵਾਵਾਂ ਦੇ ਸਕਦੇ ਨੇ।
ਤੇ ਅਸੀਂ ਆਸ ਕਰਦੇ ਹਾਂ ਕਿ ਇਹ ਸੁਸਾਇਟੀ ਪੂਰੇ ਜ਼ੋਰ ਸ਼ੋਰ ਨਾਲ ਆਪਣਾ ਉਪਰਾਲਾ ਜਾਰੀ ਰੱਖੂਗੀ ਤੇ ਇਹਨੂੰ ਸਹਾਇਤਾ ਮਿਲਦੀ ਰਹੂ ਤੇ ਸਾਡੇ ਉੱਪਰ ਸਾਰੇ ਸ਼ਹਿਰ ਦਾ ਹੱਥ ਰਹੂਗਾ। ਬਾਬਾ ਦੀਪ ਸਿੰਘ ਸੁਸਾਇਟੀ ਵੀ ਸਾਡੀ ਮਦਦ 'ਚ।
ਸਾਡੇ ਸੀਐਮ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ,
ਫਤਿਹ। ਨਾਭੇ ਜੋ ਉਪਰਾਲਾ ਕੀਤਾ ਗਿਆ ਹੈ ਕਿ ਆਮ ਇਨਸਾਨ ਦਾ ਇੱਕ ਖਾਸ ਉਪਰਾਲਾ, ਜੀਵਨ ਦੇ ਆਧਾਰ ਲਈ ਰਸੋਈ ਦਾ ਜੋ ਦਸ ਰੁਪਏ ਵਿੱਚ ਲੰਗਰ ਸ਼ੁਰੂ ਕਰਿਆ ਗਿਆ ਹੈਗਾ, ਇੱਕ ਬਹੁਤ ਸੋਹਣਾ ਉਪਰਾਲਾ। ਜਿਸ ਤਰ੍ਹਾਂ ਪਹਿਲਾਂ ਵੀ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸ- ਸੇਵਾ ਸੁਸਾਇਟੀ ਤੇ ਵੱਖ-ਵੱਖ ਜਗ੍ਹਾ ਤੇ ਲੰਗਰ ਲਿਜਾਣ ਦਾ ਉਪਰਾਲਾ ਕਰਦੀ ਆ, ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਨੂੰ ਸੇਵਾ ਨੂੰ ਦੇਖਦੇ ਹੋਏ ਇਹ ਵੀ ਇੱਕ ਨਾਲ ਬਹੁਤ ਸੋਹਣਾ ਉਪਰਾਲਾ ਕਰਿਆ ਗਿਆ ਹੈ, ਕਿਉਂਕਿ ਹਰੇਕ ਗਰੀਬ ਆਦਮੀ ਕਿਉਂਕਿ ਦਸ ਰੁਪਏ ਵਿੱਚ ਪੇਟ ਭਰ ਖਾਣਾ ਖਾ ਸਕਦਾ ਹੈਗਾ ਤੇ ਉਹਦੇ ਨਾਲ ਆਪਦਾ ਜੀਵਨ ਵਧੀਆ ਬਤੀਤ ਕਰ ਸਕਦਾ ਹੈ। ਇਹ ਸਾਰਿਆਂ ਦਾ ਸਹਿਯੋਗ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਮੁਬਾਰਕਾਂ। ਲੰਗਰ ਦੀ ਸ਼ੁਰੂਆਤ ਕੀਤੀ ਗਈ ਦਸ ਰੁਪਏ ਥਾਲੀ ਦੀ। ਇਸ ਖੁਸ਼ੀ ਦੇ ਵਿੱਚ ਇੱਕ ਗੀਤ ਗਾਉਣਾ ਮੈਂ, ਸਾਰਿਆਂ ਨੇ ਡਾਂਸ ਕਰਨਾ ਜੀ। ਓ ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਲੋਰੀ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਲੋਰੀ। ਚੱਲ ਵਿਆਹ ਕਰਵਾਈਏ ਵੇ, ਚੱਲ ਵਿਆਹ ਕਰਵਾਈਏ ਵੇ, ਰਾਂਝਣਾ ਮੈਂ ਕਾਲਾ ਤੂੰ ਗੋਰੀ ਗੋਰੀ ਵੇ। ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਲੋਰੀ, ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਲੋਰੀ। ਸਾਡੇ ਸੀਐਮ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ, ਅੱਜ ਦਾ ਦਿਨ ਮੁਬਾਰਕ ਚੜਿਆ, ਰਾਂਝਾ ਸਾਡੇ ਵਿਹੜੇ ਵੜਿਆ, ਹੱਥ ਖੁੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਮੈਂ ਵਰ ਪਾਇਆ ਰਾਂਝਣ ਮਾਹੀ। ਸਾਡੇ ਸੀਐਮ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ,
ਸਾਡੇ ਸੀਐਮ ਦਾ ਵਿਆਹ, ਸਾਡੇ ਸੀਐਮ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ
ਸਾਡੇ ਸੀਐਮ ਦਾ ਵਿਆਹ, ਸਾਡੇ ਸੀਐਮ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ, ਸਾਡੇ ਸੀਐਮ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ। ਅੱਜ ਨਾਭਾ ਸ਼ਹਿਰ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਆ। ਸਾਡੇ ਮੁੱਖ ਮੰਤਰੀ Bhagwant Mann ਸਾਹਿਬ ਦਾ ਅੱਜ ਵਿਆਹ ਹੋਇਆ ਜੀ ਤੇ ਲੱਡੂ ਵੰਡੇ ਜਾ ਰਹੇ ਆ। ਔਰ ਅੱਜ ਸਾਡੇ ਮੈਡਮ ਸਰੋਜ ਰਾਣੀ ਜੀ, ਮੈਡਮ ਡੋਲੀ ਜੀ, ਮੈਡਮ ਜੀ ਜਗਜੀਤ ਕੌਰ ਜਵੰਦਾ, ਸਾਡੀ ਸਾਰੀ ਆਮ ਪਾਰਟੀ ਟੀਮ ਨੇ ਲੰਗਰ ਦੀ ਸ਼ੁਰੂਆਤ ਕੀਤੀ ਹੈ। ਦਸ ਰੁਪਏ ਪਲੇਟ, ਯਾਨੀ ਕਿ ਦਸ ਰੁਪਏ ਪਲੇਟ ਜਿਹੜੀ ਆ ਉਹ ਢਿੱਡ ਭਰ ਕੇ ਰੋਟੀ ਮਿਲੇਗੀ ਜੀ। ਔਰ ਅੱਜ ਤੋਂ ਅਸੀਂ ਇਹ ਸ਼ੁਰੂਆਤ ਕੀਤੀ ਹੈ। ਪ੍ਰਮਾਤਮਾ ਸਭ ਨੂੰ ਅਨਾਜ ਦੇਵੇ, ਢਿੱਡ ਭਰ ਕੇ ਰੋਟੀ ਦੇਵੇ ਔਰ ਇਹ ਲੰਗਰ ਰੋਜ਼ ਲਗਾਤਾਰ ਹੋਏਗਾ ਜੀ। ਇਹਦੇ ਵਿੱਚ ਬਿਨਾਂ ਵਿਘਨ ਪਾਇਆ ਤੋਂ ਰੋਜ਼ ਲੰਗਰ ਜਿਹੜਾ ਗਰੀਬਾਂ ਲਈ ਹੋਏਗਾ। ਦਸ ਰੁਪਏ ਪਲੇਟ ਆ, ਜਿਹੜਾ ਮਰਜ਼ੀ ਆ ਕੇ ਖਾ ਸਕਦਾ। ਸੋ
Rice rice ਵੀ ਪਾਓ, ਇੱਕ ਇੱਕ ਪੂਰੀ ਰੱਖੋ, ਰਾਈਸ ਵੀ ਪਾਓ।
ਸੰਗਤ ਵੱਲੋਂ ਪੂਰਾ ਸਹਿਯੋਗ ਹੈ ਜੀ, ਨਾਭੇ ਦੀ ਸੰਗਤ ਵੱਲੋਂ ਪੂਰਾ ਸਹਿਯੋਗ ਆ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਦੱਸਦਿਆਂ ਹੋ ਰਹੀ ਹੈ ਕਿ ਅੱਜ Bhagwant Mann ਸਾਹਿਬ ਦੇ ਸ਼ੁਭ ਆਨੰਦ ਕਾਰਜ ਮੌਕੇ, ਵਿਆਹ ਦੇ ਮੌਕੇ ਇਹ ਕੰਮ ਜਿਹੜਾ ਅਸੀਂ ਸ਼ੁਰੂਆਤ ਕਰ ਰਹੇ ਹਾਂ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਸਾਡੇ ਸੀਐਮ ਦਾ ਵਿਆਹ,
ਸਾਨੂੰ ਗੋਡੇ ਗੋਡੇ ਚਾਅ, ਸਾਨੂੰ ਗੋਡੇ ਗੋਡੇ ਚਾਅ।
ਸਾਡੇ ਸੀਐਮ ਦਾ ਵਿਆਹ।
It's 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 an announcement for all the public of Nabha city that we uh, today starting uh, Pet Bhar Khana for rupees ten for all the underprivileged needy people who are not able to get the full food in their homes. And it's a big effort made all together by uh, Dolly Anmol Singh and Missus Saroj Rani. ਤਾਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਕਿਸੇ ਨੂੰ ਵੀ ਖਾਣੇ ਦੀ ਜ਼ਰੂਰਤ ਹੈ, ਉਹ ਲਾਹੌਰਾਂ ਗੇਟ ਮੋਤੀ ਬਾਗ ਸਾਢੇ ਬਾਰਾਂ ਤੋਂ ਢਾਈ ਵਜੇ ਦਸ ਰੁਪਏ ਦੇ ਵਿੱਚ ਪੇਟ ਭਰ ਖਾਣੇ ਖਾ ਸਕਦਾ ਹੈ ਔਰ ਉਹ ਰੋਜ਼ ਆਏ ਔਰ ਆਪਣੇ ਪੇਟ ਦੀ ਅਗਨੀ ਨੂੰ ਬੁਝਾਏ। Thank you.
ਅੱਜ ਸਾਡੇ ਸੀਐਮ Bhagwant Mann.